ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਅਲਮੋੜਾ ਦੇ ਵਿੱਚ ਇੱਕ ਬੱਸ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਇਸ ਬੱਸ ਦੇ ਵਿੱਚ 22 ਤੋਂ ਲੈ ਕੇ 23 ਸਵਾਰੀਆਂ ਜਿਹੜੀਆਂ ਸੀਗੀਆਂ ਉਹ ਸਵਾਰ ਸਨ, ਜਿਸ ਦੇ ਵਿੱਚੋਂ 6 ਤੋਂ 7 ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀਆਂ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ 5 ਤੋਂ ਲੈ ਕੇ 7 ਸਵਾਰੀਆਂ ਨੇ ਜਿਹੜੀਆਂ ਜ਼ਰੂਰ ਜ਼ਖਮੀ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਅਲਮੋੜਾ ਦੇ ਵਿੱਚ ਇਹ ਬੱਸ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਐਨ ਜਾਂਦੀ ਜਾਂਦੀ ਸੜਕ ਦੇ ਵਿਚਕਾਰ ਜਿਹੜੀ ਬੱਸ ਪਲਟ ਜਾਂਦੀ ਹੈ, ਜਿਸ ਦੇ ਵਿੱਚ 21 ਤੋਂ ਲੈ ਕੇ 22 ਸਵਾਰੀਆਂ ਸਵਾਰ ਸਨ, ਜਿਸ ਦੇ ਵਿੱਚੋਂ 5 ਤੋਂ ਲੈ ਕੇ 7 ਸਵਾਰੀਆਂ ਦੇ ਗੰਭੀਰ ਰੂਪ ਦੇ ਵਿੱਚ ਸੱਟਾਂ ਵੱਜਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬਗੇਸ਼ਵਰ ਤੋਂ ਹਲਦਵਾਨੀ ਜਾਣ ਵਾਲੀ ਬੱਸ ਜਿਹੜੀ ਇਹ ਹਾਦਸਾ ਸ਼ਿਕਾਰ ਹੋ ਜਾਂਦੀ ਹੈ। ਅਲਮੋੜਾ ਦੇ ਵਿੱਚ ਆ ਕੇ ਐਨ ਸੜਕ ਦੇ ਵਿਚਕਾਰ ਪਲਟ ਜਾਂਦੀ ਹੈ। ਪਲਟਣ ਦਾ ਕਾਰਨ ਤਾਂ ਨਹੀਂ ਪਤਾ ਚੱਲ ਸਕਿਆ, ਪਰ ਇਸ ਦਾ ਜਿਹੜਾ ਲਾਈਵ ਰਿਕਾਰਡਿੰਗ ਆ ਉਹ ਸਾਹਮਣੇ ਤੋਂ ਆ ਰਹੇ ਮੋਟਰਸਾਈਕਲ ਵਾਲੇ ਦੇ ਫੋਨ ਦੇ ਵਿੱਚ ਹੋ ਜਾਂਦਾ ਹੈ। ਸੜਕ ਹਾਦਸੇ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਬੱਸ ਐਨ ਆਉਂਦੀ ਆਉਂਦੀ ਸੜਕ ਦੇ ਵਿਚਕਾਰ ਪਲਟ ਜਾਂਦੀ ਹੈ। ਵੱਡੀ ਖਬਰ ਹੈ ਕਿ ਅਲਮੋੜਾ ਦੇ ਵਿੱਚ ਇੱਕ ਬੱਸ ਸੜਕ ਹਾਦਸੇ ਦਾ ਸ਼ਿਕਾਰ ਹੋਈ ਹੈ, ਜਿਸ ਦੇ ਵਿੱਚ 21 ਤੋਂ 22 ਸਵਾਰੀਆਂ ਜਿਹੜੀਆਂ ਸਵਾਰ ਸਨ, ਜਿਸ ਦੇ ਵਿੱਚੋਂ 5 ਤੋਂ ਲੈ ਕੇ 7 ਸਵਾਰੀਆਂ ਦੇ ਭਿਆਨਕ ਸੱਟਾਂ ਲੱਗੀਆਂ ਨੇ, ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਪਲਟਣ ਦੇ ਕਾਰਨ ਤਾਂ ਨਹੀਂ ਪਤਾ ਲੱਗ ਸਕੇ, ਪਰ ਸਾਹਮਣੇ ਤੋਂ ਆ ਰਹੇ ਜਿਹੜਾ ਵਿਅਕਤੀ ਆ ਮੋਟਰਸਾਈਕਲ ਤੇ ਸਵਾਰ, ਉਸ ਦੇ ਫੋਨ ਦੇ ਵਿੱਚ ਜਿਹੜਾ ਲਾਈਵ ਐਕਸੀਡੈਂਟ ਰਿਕਾਰਡ ਹੋ ਜਾਂਦਾ, ਲਾਈਵ ਰਿਕਾਰਡ ਹੋ ਜਾਂਦਾ ਕਿ ਕਿਸ ਤਰ੍ਹਾਂ ਆਉਂਦੀ ਆਉਂਦੀ ਬੱਸ ਸੜਕ ਦੇ ਵਿਚਾਲੇ ਹਾਦਸਾਗ੍ਰਸਤ ਹੋ ਜਾਂਦੀ ਹੈ। ਵੱਡੀ ਖਬਰ ਹੈ ਕਿ ਜਿਹੜੀ ਕੋਈ ਜਾਨੀ ਨੁਕਸਾਨ ਹੈ ਉਹ ਤਾਂ ਨਹੀਂ ਹੋਇਆ, ਪਰ 5 ਤੋਂ ਲੈ ਕੇ 7 ਸਵਾਰੀਆਂ ਦੇ ਜਿਹੜੀਆਂ ਗੰਭੀਰ ਰੂਪ ਦੇ ਵਿੱਚ ਸੱਟਾਂ ਜ਼ਰੂਰ ਲੱਗੀਆਂ। ਬਾਕੀ ਜਿਹੜੀਆਂ ਸਵਾਰੀਆਂ ਨੇ ਸੁਰੱਖਿਅਤ ਨੇ, ਮਾਮੂਲੀ ਸੱਟਾਂ ਨੇ, ਪਰ 5 ਤੋਂ ਲੈ ਕੇ 7 ਸਵਾਰੀਆਂ ਗੰਭੀਰ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇੱਕ ਵੱਡੀ ਖਬਰ ਹੈ ਕਿ ਆਉਂਦੀ ਆਉਂਦੀ ਬੱਸ ਸੜਕ ਦੇ ਵਿਚਕਾਰ ਪਲਟ ਜਾਂਦੀ ਹੈ, ਹਾਦਸਾਗ੍ਰਸਤ ਹੋ ਜਾਂਦੀ ਹੈ ਬੱਸ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਅਲਮੋੜਾ ਦੇ ਵਿੱਚ ਇੱਕ ਬੱਸ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਇਸ ਬੱਸ ਦੇ ਵਿੱਚ 22 ਤੋਂ ਲੈ ਕੇ 23 ਸਵਾਰੀਆਂ ਜਿਹੜੀਆਂ ਸੀਗੀਆਂ ਉਹ ਸਵਾਰ ਸਨ, ਜਿਸ ਦੇ ਵਿੱਚੋਂ 6 ਤੋਂ 7 ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀਆਂ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ 5 ਤੋਂ ਲੈ ਕੇ 7 ਸਵਾਰੀਆਂ ਨੇ ਜਿਹੜੀਆਂ ਜ਼ਰੂਰ ਜ਼ਖਮੀ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਅਲਮੋੜਾ ਦੇ ਵਿੱਚ ਇਹ ਬੱਸ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਐਨ ਜਾਂਦੀ ਜਾਂਦੀ ਸੜਕ ਦੇ ਵਿਚਕਾਰ ਜਿਹੜੀ ਬੱਸ ਪਲਟ ਜਾਂਦੀ ਹੈ, ਜਿਸ ਦੇ ਵਿੱਚ 21 ਤੋਂ ਲੈ ਕੇ 22 ਸਵਾਰੀਆਂ ਸਵਾਰ ਸਨ, ਜਿਸ ਦੇ ਵਿੱਚੋਂ 5 ਤੋਂ ਲੈ ਕੇ 7 ਸਵਾਰੀਆਂ ਦੇ ਗੰਭੀਰ ਰੂਪ ਦੇ ਵਿੱਚ ਸੱਟਾਂ ਵੱਜਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬਗੇਸ਼ਵਰ ਤੋਂ ਹਲਦਵਾਨੀ ਜਾਣ ਵਾਲੀ ਬੱਸ ਜਿਹੜੀ ਇਹ ਹਾਦਸਾ ਸ਼ਿਕਾਰ ਹੋ ਜਾਂਦੀ ਹੈ, ਅਲਮੋੜਾ ਦੇ ਵਿੱਚ ਆ ਕੇ ਐਨ ਸੜਕ ਦੇ ਵਿਚਕਾਰ ਪਲਟ ਜਾਂਦੀ ਹੈ। ਪਲਟਣ ਦਾ ਕਾਰਨ ਤਾਂ ਨਹੀਂ ਪਤਾ ਚੱਲ ਸਕਿਆ, ਪਰ ਇਸ ਦਾ ਜਿਹੜਾ ਲਾਈਵ ਰਿਕਾਰਡਿੰਗ ਆ ਉਹ ਸਾਹਮਣੇ ਤੋਂ ਆ ਰਹੇ ਮੋਟਰਸਾਈਕਲ ਵਾਲੇ ਦੇ ਫੋਨ ਦੇ ਵਿੱਚ ਹੋ ਜਾਂਦਾ ਹੈ। ਸੜਕ ਹਾਦਸੇ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਬੱਸ ਐਨ ਆਉਂਦੀ ਆਉਂਦੀ ਸੜਕ ਦੇ ਵਿਚਕਾਰ ਪਲਟ ਜਾਂਦੀ ਹੈ। ਵੱਡੀ ਖਬਰ ਹੈ ਕਿ ਅਲਮੋੜਾ ਦੇ ਵਿੱਚ ਇੱਕ ਬੱਸ ਸੜਕ ਹਾਦਸੇ ਦਾ ਸ਼ਿਕਾਰ ਹੋਈ ਹੈ, ਜਿਸ ਦੇ ਵਿੱਚ 21 ਤੋਂ 22 ਸਵਾਰੀਆਂ ਜਿਹੜੀਆਂ ਸਵਾਰ ਸਨ, ਜਿਸ ਦੇ ਵਿੱਚੋਂ 5 ਤੋਂ ਲੈ ਕੇ 7 ਸਵਾਰੀਆਂ ਦੇ ਭਿਆਨਕ ਸੱਟਾਂ ਲੱਗੀਆਂ ਨੇ, ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਪਲਟਣ ਦੇ ਕਾਰਨ ਤਾਂ ਨਹੀਂ ਪਤਾ ਲੱਗ ਸਕੇ, ਪਰ ਸਾਹਮਣੇ ਤੋਂ ਆ ਰਹੇ ਜਿਹੜਾ ਵਿਅਕਤੀ ਆ ਮੋਟਰਸਾਈਕਲ ਤੇ ਸਵਾਰ, ਉਸ ਦੇ ਫੋਨ ਦੇ ਵਿੱਚ ਜਿਹੜਾ ਲਾਈਵ ਐਕਸੀਡੈਂਟ ਰਿਕਾਰਡ ਹੋ ਜਾਂਦਾ, ਲਾਈਵ ਰਿਕਾਰਡ ਹੋ ਜਾਂਦਾ ਕਿ ਕਿਸ ਤਰ੍ਹਾਂ ਆਉਂਦੀ ਆਉਂਦੀ ਬੱਸ ਸੜਕ ਦੇ ਵਿਚਾਲੇ ਹਾਦਸਾਗ੍ਰਸਤ ਹੋ ਜਾਂਦੀ ਹੈ। ਵੱਡੀ ਖਬਰ ਹੈ ਕਿ ਜਿਹੜੀ ਕੋਈ ਜਾਨੀ ਨੁਕਸਾਨ ਹੈ ਉਹ ਤਾਂ ਨਹੀਂ ਹੋਇਆ, ਪਰ 5 ਤੋਂ ਲੈ ਕੇ 7 ਸਵਾਰੀਆਂ ਦੇ ਜਿਹੜੀਆਂ ਗੰਭੀਰ ਰੂਪ ਦੇ ਵਿੱਚ ਸੱਟਾਂ ਜ਼ਰੂਰ ਲੱਗੀਆਂ। ਬਾਕੀ ਜਿਹੜੀਆਂ ਸਵਾਰੀਆਂ ਨੇ ਸੁਰੱਖਿਅਤ ਨੇ, ਮਾਮੂਲੀ ਸੱਟਾਂ ਨੇ, ਪਰ 5 ਤੋਂ ਲੈ ਕੇ 7 ਸਵਾਰੀਆਂ ਗੰਭੀਰ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇੱਕ ਵੱਡੀ ਖਬਰ ਹੈ ਕਿ ਆਉਂਦੀ ਆਉਂਦੀ ਬੱਸ ਸੜਕ ਦੇ ਵਿਚਕਾਰ ਪਲਟ ਜਾਂਦੀ ਹੈ, ਹਾਦਸਾਗ੍ਰਸਤ ਹੋ ਜਾਂਦੀ ਹੈ ਬੱਸ।